ਨੇ।
ਆਦਿ ਕਾਲ ਤੋਂ ਲੜਾਈ ਵੇਖ ਕੇ ਖੁਸ਼ ਹੁੰਦਾ ਰਿਹਾ, ਬਟੇਰੇ ਲੜਾਂਦਾ ਰਿਹਾ, ਤਿੱਤਰ ਲੜਾਂਦਾ ਰਿਹਾ, ਕੁੱਕੜ ਲੜਾਂਦਾ ਰਿਹਾ। ਕੁੱਕੜਾਂ ਨੂੰ ਲੜਾਉਣ ਦਾ ਖੇਲ ਅੱਜ ਫਿਲਪਾਈਨ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮੈਂ ਜਾ ਰਿਹਾ ਸੀ ਕਥਾ ਕਰਨ ਲਈ। ਸਵੇਰੇ ਮਨੀਲਾ 'ਚ ਕਥਾ ਕਰਕੇ ਨਾਲ ਇੱਕ ਛੋਟਾ ਜਿਹਾ ਹੋਰ ਸ਼ਹਿਰ ਸੀ, ਉੱਥੇ ਪ੍ਰੋਗਰਾਮ ਸੀ। ਪਰ ਦਸ ਮੀਲ ਹੀ ਗਏ ਹੋਵਾਂਗੇ, ਪੱਚੀ ਤੀਹ ਮੀਲ ਦੀ ਦੂਰੀ ਤੇ ਸ਼ਹਿਰ ਸੀ। ਰਸਤੇ 'ਚ ਭੀੜ ਬੜੀ ਬੰਦਿਆਂ ਦੀ, ਔਰ ਮੈਨੂੰ ਇੰਜ ਲੱਗੇ ਜਿਵੇਂ ਤਿੰਨ ਚਾਰ ਫਰਲਾਂਗ ਤੱਕ ਬੰਦੇ ਹੀ ਬੰਦੇ ਨੇ। ਮੈਂ ਕਿਹਾ ਲੰਘਾਂਗੇ ਕਿਵੇਂ? ਕੀੜੀ ਦੀ ਚਾਲ ਨਾਲ ਗੱਡੀ ਚੱਲੇ। ਜਿਹੜਾ ਸਿੰਘ ਮੈਨੂੰ ਲੈ ਕੇ ਜਾ ਰਿਹਾ ਸੀ, ਮੈਂ ਕਿਹਾ ਗੱਲ ਕੀ ਹੈ, ਕੋਈ ਮੇਲਾ ਹੈ? ਕਹਿੰਦਾ ਗਿਆਨੀ ਜੀ ਮੇਲਾ ਨਹੀਂ ਹੈ, ਕੁੱਕੜਾਂ ਦੀ ਲੜਾਈ ਹੋ ਰਹੀ ਤੇ ਇਹਦੇ ਉੱਤੇ ਬੜੇ ਸ਼ਰਤਾਂ ਲੱਗੀਆਂ ਹੋਈਆਂ ਨੇ। ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਗਏ ਨੇ। ਕਹਿਣ ਲੱਗੇ ਇਸ ਮੁਲਕ ਦਾ ਸਭ ਤੋਂ ਵੱਡਾ ਖੇਲ ਹੈ ਕਿ ਕੁੱਕੜ ਲੜਾਉਣਾ। ਜਿਹਦਾ ਕੁੱਕੜ ਜਿੱਤ ਜਾਂਦਾ ਮਾਲਾ ਮਾਲ ਕਰ ਦਿੰਦੇ ਨੇ ਲੋਕੀ, ਜਿਹਦਾ ਹਾਰ ਜਾਂਦਾ ਉਹਨੂੰ ਲਾਹਨਤਾਂ ਪਾਉਂਦੇ ਨੇ, ਗਾਲਾਂ ਕੱਢਦੇ ਨੇ। ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ। ਫਿਰ ਜਿਉਂ-ਜਿਉਂ ਹਿੰਸਕ ਤਬੀਅਤ ਵੱਧਦੀ ਗਈ, ਭੇਡੂ ਲੜਾਣੇ, ਸਾਂਢ ਲੜਾਣੇ, ਫਿਰ ਹਿੰਸਕ ਬਿਰਤੀ ਹੋਰ ਵੱਧ ਗਈ। ਹੁਣ ਬੰਦੇ ਨਾਲ ਬੰਦਾ ਲੜੇ ਤੇ ਕੋਈ ਸਵਾਦ ਆਵੇ, ਇੱਥੋਂ ਹੀ ਪਹਿਲਵਾਨ ਪੈਦਾ ਹੋਏ। ਫ੍ਰੀ ਸਟਾਈਲ ਕੁਸ਼ਤੀ ਤੁਸੀਂ ਦੇਖੀ ਹੋਵੇਗੀ ਟੀਵੀ ਤੇ ਕਿਧਰੇ, ਤੋੜੋ ਲੱਤਾਂ ਬਾਹਾਂ ਇੱਕ ਦੂਜੇ ਦੀ, ਮਾਰੋ ਮੁੱਕੇ ਖਿੱਚ ਖਿੱਚ ਕੇ। ਇਸ ਧੰਦੇ ਨੂੰ, ਇਸ ਪਹਿਲਵਾਨੀ ਦੇ ਧੰਦੇ ਨੂੰ ਕੋਈ ਮਹਾਮੂਰਖ ਹੀ ਅਪਣਾਏਗਾ। ਮੈਂ ਪਹਿਲਵਾਨ ਨੂੰ ਕਤਈ ਸਿਆਣਾ ਨਹੀਂ ਕਹਿੰਦਾ ਹੁੰਦਾ, ਸੌ ਮੂਰਖ ਇਕੱਠੇ ਕਰੀਏ ਇੱਕ ਪਹਿਲਵਾਨ ਬਣਦਾ। ਅੱਗੋਂ ਕੀ ਇਹ ਵੀ ਕੋਈ ਕੰਮ ਹੈ, ਇਹ ਵੀ ਕੋਈ ਧੰਦਾ ਹੈ, ਇਹ ਵੀ ਕੋਈ ਖੇਲ ਹੈ। ਤੋੜੋ ਅੱਡੇ ਅਗਲੇ ਦੀਆਂ ਹੱਡੀਆਂ ਪਸਲੀਆਂ ਤੇ ਪਹਿਲਵਾਨ, ਤੇ ਜਿਹੜਾ ਤੋੜਨ ਦੇ ਸਫਲ ਹੋ ਜਾਏ ਉਹਨੂੰ ਬੜੇ ਇਨਾਮ ਮਿਲਦੇ ਨੇ। ਸਾਡੇ ਦੇਸ਼ ਵਿੱਚ ਪਤਾ ਹੈ ਪਹਿਲਵਾਨ ਨੂੰ ਖਿਤਾਬ ਮਿਲਦਾ ਭਾਰਤ ਕੇਸਰੀ। ਹੱਦ ਹੋ ਗਈ, ਭਾਰਤ ਕੇਸਰੀ, ਭਾਰਤ ਦਾ ਖੂਨ ਹੈ ਕਿ ਭਾਰਤ ਦੀ ਕੇਸਰੀ ਹੈ? ਭਾਰਤ ਕੇਸਰੀ। ਜਲੂਸ ਨਿਕਲਦੇ ਨੇ ਪਹਿਲਵਾਨਾਂ ਦੇ, ਉਹਨਾਂ ਦੇ ਚੇਲੇ ਵੀ ਆਉਂਦੇ ਨੇ, ਬੜੀ ਮਹਿਮਾ ਆਉਂਦੀ ਹੈ ਉਹਨਾਂ ਦੀ। ਫ੍ਰੀ ਸਟਾਈਲ ਕੁਸ਼ਤੀ। ਮੈਂ ਅਰਜ਼ ਕਰਾਂ ਪਹਿਲਵਾਨ ਕਤਈ ਸਿਆਣਾ ਨਹੀਂ ਹੋ ਸਕਦਾ। ਬੜੀ ਹੈਵੀ ਗਿਜ਼ਾ।